ਹਾਂਜੀ, ਮੇਰੇ ਵੱਲੋਂ ਮੇਰੇ ਸਾਰੇ ਭੈਣਾਂ ਭਰਾਵਾਂ ਨੂੰ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ ਜੀ। ਲੋ ਜੀ, ਹਾਜ਼ਰ ਹਾਂ ਹਰ ਰੋਜ਼ ਦੀ ਤਰ੍ਹਾਂ ਤੁਹਾਡੇ ਸਾਹਮਣੇ ਅੱਜ ਇੱਕ ਨਵਾਂ ਗੀਤ ਲੈ ਕੇ। ਅੱਜ ਮੈਂ ਤੁਹਾਡੇ ਸਾਹਮਣੇ ਭੈਣ ਤੇ ਭਰਾ ਦਾ ਬਹੁਤ ਹੀ ਪਿਆਰਾ ਜਿਹਾ ਗੀਤ ਲੈ ਕੇ ਹਾਜ਼ਰ ਹੋਈ ਹਾਂ। ਉਮੀਦ ਕਰਦੀ ਹਾਂ ਤੁਹਾਨੂੰ ਇਹ ਗੀਤ ਪਸੰਦ ਆਊਗਾ ਔਰ ਲਾਈਕ, ਸ਼ੇਅਰ ਔਰ ਕਮੈਂਟ ਕਰਕੇ ਜ਼ਰੂਰ ਦੱਸਣਾ। ਲੋ ਜੀ, ਆਪਾਂ ਸ਼ੁਰੂ ਕਰੀਏ ਗੀਤ। ਨੀ ਵਿਹੜੇ ਵਿੱਚ ਕੱਪੜੇ ਧੋਨੀ ਆਂ, ਵੀਰਾ ਲੰਘਿਆ ਲੋਈ ਦੀ ਬੁੱਕਲ ਮਾਰ ਕੇ। ਨੀ ਵਿਹੜੇ ਵਿੱਚ ਕੱਪੜੇ ਧੋਨੀ ਆਂ, ਵੀਰਾ ਲੰਘਿਆ ਲੋਈ ਦੀ ਬੁੱਕਲ ਮਾਰ ਕੇ। ਨੀ ਕੁੜੀਆਂ ਨੂੰ ਪੁੱਛਦਾ ਫਿਰੇ ਮੇਰੀ ਭੈਣ ਦਾ ਚੁਬਾਰਾ ਕਿਹੜਾ। ਨੀ ਕੁੜੀਆਂ ਨੂੰ ਪੁੱਛਦਾ ਫਿਰੇ ਮੇਰੀ ਭੈਣ ਦਾ ਚੁਬਾਰਾ ਕਿਹੜਾ। ਨੀ ਕੁੜੀਆਂ ਨੇ ਸੱਚ ਦੱਸਿਆ ਪੱਕਾ ਚੌਂਦਰਾ ਤੇ ਨਿੰਮ ਵਾਲਾ ਵਿਹੜਾ। ਨੀ ਕੁੜੀਆਂ ਨੇ ਸੱਚ ਦੱਸਿਆ ਪੱਕਾ ਚੌਂਦਰਾ ਤੇ ਨਿੰਮ ਵਾਲਾ ਵਿਹੜਾ। ਨੀ ਉੱਠ ਨਣਦੇ ਧਾਰ ਕੱਢ ਲੈ, ਮੇਰਾ ਵੀਰ ਪ੍ਰਾਹੁਣਾ ਆਇਆ। ਨੀ ਉੱਠ ਨਣਦੇ ਧਾਰ ਕੱਢ ਲੈ, ਮੇਰਾ ਵੀਰ ਪ੍ਰਾਹੁਣਾ ਆਇਆ। ਮੇਰੇ ਵੀਰੇ ਦੁੱਧ ਪੀਣਗੇ ਤੇਰੇ ਵੀਰਾਂ ਨੂੰ ਘੜੇ ਦਾ ਠੰਡਾ ਪਾਣੀ। ਮੇਰੇ ਵੀਰੇ ਦੁੱਧ ਪੀਣਗੇ ਤੇਰੇ ਵੀਰਾਂ ਨੂੰ ਘੜੇ ਦਾ ਠੰਡਾ ਪਾਣੀ। ਬੂਹੇ ਅੱਗੇ ਸੱਪ ਲੇਟਦਾ ਲੜ ਜਾਵੇ ਨੀ ਨਨਾਣੇ ਤੈਨੂੰ। ਨੀ ਬੂਹੇ ਅੱਗੇ ਸੱਪ ਲੇਟਦਾ ਲੜ ਜਾਵੇ ਨੀ ਨਨਾਣੇ ਤੈਨੂੰ। ਮੈਨੂੰ ਕਾਹਨੂੰ ਲੜੇ ਭਾਬੀਏ, ਮੇਰੇ ਵੀਰ ਦੀ ਭੈਣ ਨਾ ਕੋਈ। ਨੀ ਮੈਨੂੰ ਕਾਹਨੂੰ ਲੜੇ ਭਾਬੀਏ, ਮੇਰੇ ਵੀਰ ਦੀ ਭੈਣ ਨਾ ਕੋਈ। ਵੀਰ ਮੇਰਾ ਮੱਥਾ ਟੇਕਦਾ ਸੱਸ ਚੰਦਰੀ ਮੁਖੋਂ ਨਾ ਬੋਲੇ। ਨੀ ਵੀਰ ਮੇਰਾ ਮੱਥਾ ਟੇਕਦਾ ਸੱਸ ਚੰਦਰੀ ਮੁਖੋਂ ਨਾ ਬੋਲੇ। ਨੀ ਵੀਰ ਮੇਰਾ ਪੀੜਾ ਮੰਗਦਾ ਸੱਸ ਚੰਦਰੀ ਨੇ ਡੇਲੀ ਤੇ ਬਿਠਾਇਆ। ਨੀ ਵੀਰ ਮੇਰਾ ਪੀੜਾ ਮੰਗਦਾ ਸੱਸ ਚੰਦਰੀ ਨੇ ਡੇਲੀ ਤੇ ਬਿਠਾਇਆ। ਡੇੜੀ ਉੱਤੇ ਬਹਿ ਜਾ ਵੀਰਨਾ, ਸੱਸ ਚੰਦਰੀ ਦੇ ਰੁਦਰ ਸੁਣਾਵਾਂ। ਵੇ ਡੇੜੀ ਉੱਤੇ ਬਹਿ ਜਾ ਵੀਰਨਾ, ਸੱਸ ਚੰਦਰੀ ਦੇ ਰੁਦਰ ਸੁਣਾਵਾਂ। ਨਾਲੇ ਵੀਰਾ ਰੁਦਰ ਸੁਣੇ, ਨਾਲੇ ਭਰ ਭਰ ਅੱਖੀਆਂ ਰੋਵੇ। ਨੀ ਨਾਲੇ ਵੀਰਾ ਦੁੱਖ ਨੀ ਸੁਣੇ, ਨਾਲੇ ਭਰ ਭਰ ਅੱਖੀਆਂ ਰੋਵੇ। ਹੌਲੀ ਹੌਲੀ ਰੋ ਵੀਰਨਾ, ਤੇਰੇ ਹੰਝੂਆਂ ਦੇ ਹਾਰ ਪਰੋਵਾਂ। ਵੇ ਹੌਲੀ ਹੌਲੀ ਰੋ ਵੀਰਨਾ, ਤੇਰੇ ਹੰਝੂਆਂ ਦੇ ਹਾਰ ਪਰੋਵਾਂ। ਸੱਸ ਤੇਰੀ ਮੱਝ ਮਰ ਜਾਏ, ਮੇਰੇ ਵੀਰ ਨੂੰ ਸੁੱਕੀ ਖੰਡ ਪਾਈ। ਨੀ ਸੱਸੇ ਤੇਰੀ ਮੱਝ ਮਰ ਜਾਏ, ਮੇਰੇ ਵੀਰ ਨੂੰ ਸੁੱਕੀ ਖੰਡ ਪਾਈ। ਰੁੱਖੀ ਮਿੱਸੀ ਖਾ ਲੈ ਵੀਰਨਾ ਵੇ, ਅੱਡ ਹੋਊਂਗੀ ਤੇ ਪਾਊਂ ਘਿਓ ਬੂਰਾ। ਵੇ ਰੁੱਖੀ ਮਿੱਸੀ ਖਾ ਲੈ ਵੀਰਨਾ, ਅੱਡ ਹੋਵਾਂਗੀ ਪਾਵਾਂਗੀ ਘਿਓ ਬੂਰਾ। ਰੁੱਖੀ ਮਿੱਸੀ ਘਰ ਖਾਵਾਂਗੇ, ਕਾਹਨੂੰ ਆਵਾਂਗੇ ਪਰਾਹੁਣੇ ਘਰ ਤੇਰੇ। ਨੀ ਰੁੱਖੀ ਮਿੱਸੀ ਘਰ ਖਾਵਾਂਗੇ, ਕਾਹਨੂੰ ਆਵਾਂਗੇ ਪਰਾਹੁਣੇ ਘਰ ਤੇਰੇ। ਨੀ ਰੁੱਖੀ ਮਿੱਸੀ ਘਰ ਖਾਵਾਂਗੇ, ਕਾਹਨੂੰ ਆਵਾਂਗੇ ਪਰਾਹੁਣੇ ਘਰ ਤੇਰੇ।